ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੁਲਿਸ ਨੇ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਵਿਖੇ ਲੋਹਾ ਵਪਾਰੀ ਤੇ ਹੋਈ 50 ਲੱਖ ਦੀ ਲੁੱਟ ਦੀ ਗੁੱਥੀ ਸੁਲਝਾਉਣ ਦਾ ਦਾਅਵਾ ਕੀਤਾ ਹੈ। ਜਿਸ ਸੰਬੰਧੀ ਜਾਣਕਾਰੀ ਦਿੰਦੇ ਜ਼ਿਲ੍ਹਾ ਫਤਿਹਗੜ੍ਹ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ ਨੇ ਥਾਣਾ ਮੰਡੀ ਗੋਬਿੰਦਗੜ੍ਹ ਵਿਖੇ ਕੀਤੀ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਕਿ ਮੰਡੀ ਗੋਬਿੰਦਗੜ੍ਹ ਦੇ ਸੁਭਾਸ਼ ਨਗਰ ਸਥਿਤ ਕ੍ਰਿਸ਼ਨਾ ਅਲਾਈਜ਼ ਨਾਮ ਦੀ ਲੋਹੇ ਦਾ ਵਪਾਰ ਕਰਨ ਵਾਲੀ ਫਰਮ ਦੇ ਦਫ਼ਤਰ ਦੇ ਵਿੱਚ ਦਿਨ ਦਿਹਾੜੇ ਪਿਸਤੌਲ ਦੀ ਨੋਕ ਤੇ ਚਾਰ ਵਿਅਕਤੀਆਂ ਦੇ ਵੱਲੋਂ 50 ਲੱਖ ਦੀ ਡਕੈਤੀ ਕਰ ਮੋਟਰਸਾਈਕਲ ਤੇ ਸਵਾਰ ਹੋ ਕੇ ਫਰਾਰ ਹੋ ਗਏ ਸਨ। ਪੁਲਿਸ ਨੇ ਬੜੀ ਹੀ ਮੁਸ਼ਤੈਦੀ ਦੇ ਨਾਲ ਕੰਮ ਕਰਦੇ ਹੋਏ 4 ਦਿਨ ਦੇ ਵਿੱਚ ਹੀ ਸੁਲਝਾਉਂਦੇ ਹੋਏ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ 38,60,000 ਦੀ ਨਕਦੀ ਅਤੇ ਇੱਕ ਪਿਸਤੌਲ ਤੇ 9 mm ਤੇ 4 ਰੌਂਦ, ਇੱਕ ਪਿਸਟਲ ਤੇ 30 ਬੋਰ ਤੇ 4 ਜਿੰਦਾ ਰੌਂਦ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਜਦਕਿ ਇਸ ਮਾਮਲੇ ਦੇ ਵਿੱਚ ਹੋਰ ਆਰੋਪੀ ਵੀ ਸ਼ਾਮਿਲ ਨੇ, ਜਿਨ੍ਹਾਂ ਨੂੰ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ। ਇਸ ਦੇ ਨਾਲ ਹੀ ਐਸਐਸਪੀ ਨੇ ਹੋਰ ਕੀ ਕੁਝ ਦੱਸਿਆ, ਜ਼ਰਾ ਤੁਸੀਂ ਵੀ ਸੁਣੋ।
22 ਤਰੀਕ ਨੂੰ ਜੀ ਮੰਡੀ ਗੋਬਿੰਦਗੜ੍ਹ ਸੁਭਾਸ਼ ਨਗਰ ਵਿਖੇ ਇੱਕ ਵੱਡੀ ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਕ੍ਰਿਸ਼ਨਾ ਅਲੋਇਜ਼ ਦੇ ਵਿੱਚ, ਜੋ ਕਿ ਇੱਕ ਟ੍ਰੇਡਿੰਗ ਕੰਪਨੀ ਹੈਗੀ ਹੈ ਇੱਥੇ ਮੰਡੀ ਗੋਬਿੰਦਗੜ੍ਹ ਦੇ ਵਿੱਚ, ਸੁਭਾਸ਼ ਨਗਰ ਦੇ ਵਿੱਚ, ਉਹਨਾਂ ਦੇ ਜਿਹੜਾ ਉਹਨਾਂ ਦੀ ਦੁਕਾਨ ਹੈ, ਉਹਦੇ ਵਿੱਚ ਚਾਰ ਅਣਪਛਾਤੇ ਵਿਅਕਤੀਆਂ ਨੇ ਆ ਕੇ ਹਥਿਆਰ ਦੀ ਨੋਕ ਤੇ 50 ਲੱਖ ਦੀ ਜਿਹੜੀ ਹੈ ਲੁੱਟ ਕੀਤੀ ਸੀਗੀ। ਇਸ ਤੋਂ ਬਾਅਦ ਪੁਲਿਸ ਨੂੰ ਜਦੋਂ ਇਤਲਾਹ ਮਿਲੀ, ਸਾਰੇ ਪੁਲਿਸ ਅਫਸਰਸ ਮੌਕੇ ਤੇ ਪਹੁੰਚੇ, ਸਾਰੇ ਸੀਨੀਅਰ ਪੁਲਿਸ ਅਫਸਰਸ ਫਤਿਹਗੜ੍ਹ ਸਾਹਿਬ ਦੇ ਮੌਕੇ ਤੇ ਪਹੁੰਚੇ ਤੇ ਸਾਡੇ ਵੱਲੋਂ ਉਹਨਾਂ ਦੇ ਬਿਆਨਾਂ ਤੇ ਪਹਿਲੀ ਗੱਲ ਤਾਂ FIR ਦਰਜ ਕੀਤੀ ਗਈ ਤੇ ਪੁਲਿਸ ਟੀਮਾਂ ਬਣਾਈਆਂ ਗਈਆਂ ਤੇ ਇਸ ਕੇਸ ਦੇ ਸਾਰੇ ਪਹਿਲੂਆਂ ਨੂੰ ਇਨਵੈਸਟੀਗੇਟ ਕਰਨ ਫਤਿਹਗੜ੍ਹ ਸਾਹਿਬ ਪੁਲਿਸ ਤੇ ਸਾਡੀ CIA team ਉਹ ਇਨਵੈਸਟੀਗੇਸ਼ਨ 'ਚ ਲੱਗ ਗਈ। ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ 4 ਦਿਨਾਂ ਦੇ ਅੰਦਰ ਅੰਦਰ ਉਹ ਜਿਹੜਾ ਪੂਰਾ ਕੇਸ ਹੈ ਸਾਡੇ ਵੱਲੋਂ ਟਰੇਸ ਕੀਤਾ ਗਿਆ ਹੈ ਤੇ ਜਿਹੜੀ ਲੁੱਟ ਦੀ ਜਿਹੜੀ ਉੱਥੇ 50 ਲੱਖ ਦੀ ਲੁੱਟ ਹੋਈ ਸੀਗੀ, ਉਹ ਅਮਾਊਂਟ ਅਸੀਂ ਰਿਕਵਰ ਕੀਤੀ ਹੈ। ਨਾਲ ਦੀ ਨਾਲ ਹੀ ਜਿਹੜਾ ਵੈਪਨ ਜਿਹੜਾ ਯੂਜ਼ ਕੀਤੇ ਗਏ ਸੀ, ਦੋ ਵੈਪਨ, ਇੱਕ ਤਾਂ 30 ਬੋਰ ਦਾ ਤੇ ਇੱਕ 9 mm ਦਾ ਵੈਪਨ, 8 ਜ਼ਿੰਦਾ ਕਾਰਤੂਸ ਦੇ ਨਾਲ ਰਿਕਵਰ ਕੀਤਾ ਗਿਆ। ਇਸ ਦੀ ਪੂਰੀ ਜਿਹੜੀ ਕਨਸਪੀਰੇਸੀ ਹੈ, ਉਹਦੇ ਬਾਰੇ ਮੈਂ ਤੁਹਾਨੂੰ ਐਕਸਪਲੇਨ ਕਰਨਾ ਚਾਹੂੰਗੀ ਕਿ ਜੋ ਇਹਨਾਂ ਦਾ ਕ੍ਰਿਸ਼ਨਾ ਅਲੋਇਜ਼ ਦਾ ਜੋ ਸ਼ਾਪ ਹੈ, ਉਹਨਾਂ ਦੇ ਬਿਲਕੁਲ ਨਾਲ ਹੀ ਜਿਹੜੀ ਉੱਥੇ ਇੱਕ ਮੁੰਡਾ ਉੱਥੇ ਕੰਮ ਕਰਦਾ ਸੀ, ਜਿਹਦਾ ਨਾਮ ਜਸਕਰਨ ਸਿੰਘ ਸੀਗਾ, ਜੋ ਕਿ ਇਸ ਕੇਸ ਦਾ ਪ੍ਰਾਈਮ ਅਕਿਊਜ਼ ਸਾਬਿਤ ਹੋਇਆ ਹੈ ਤੇ ਉਸ ਨੂੰ ਇਹਨਾਂ ਦੇ ਜੋ ਦੁਕਾਨ 'ਚ ਕੈਸ਼ ਦੀ ਫਲੋ ਹੁੰਦੀ ਸੀਗੀ, ਉਹਦੇ ਬਾਰੇ ਜਾਣਕਾਰੀ ਸੀਗੀ। ਉਸ ਦੇ ਨਾਲ ਕੁਝ ਕ੍ਰਿਮੀਨਲ ਐਲੀਮੈਂਟਸ ਇਨ ਟੱਚ ਸੀਗੇ ਤੇ ਇਹ ਮੁੰਡਾ ਜਿਹੜਾ ਹੈਗਾ ਖੰਨੇ ਦਾ ਰਹਿਣ ਵਾਲਾ ਹੈ।
ਤਕਰੀਬਨ 4 ਸਾਲਾਂ ਤੋਂ ਇਹ ਮੰਡੀ ਗੋਬਿੰਦਗੜ੍ਹ ਦੇ ਵਿੱਚ ਕੰਮ ਕਰ ਰਿਹਾ ਸੀਗਾ ਤੇ ਇਹਨਾਂ ਨੇ ਜੋ ਸਾਜ਼ਿਸ਼ ਬਣਾਈ, ਉਸ ਤਹਿਤ ਇਹ ਜਿਹੜੇ ਬੰਦੇ ਜਿਨ੍ਹਾਂ ਨੇ ਲੁੱਟ ਨੂੰ ਅੰਜਾਮ ਦਿੱਤਾ, ਉਹਨਾਂ ਬੰਦਿਆਂ ਨੂੰ ਇਹਨਾਂ ਵੱਲੋਂ ਅਪਰੋਚ ਕੀਤਾ ਗਿਆ। ਜਿਹੜੇ ਬੰਦੇ ਅਸੀਂ ਅੱਜ ਜਿਹੜੇ ਅਪਰਾਧੀ ਅਸੀਂ ਗ੍ਰਿਫਤਾਰ ਕੀਤੇ ਨੇ, ਉਹ ਕੁੱਲ 4 ਨੇ। ਉਹਨਾਂ ਚੋਂ ਇੱਕ ਜਸਕਰਨ ਸਿੰਘ ਹੈ ਤੇ ਇਸ ਦੇ ਨਾਲ ਹੀ 3 ਹੋਰ ਅਪਰਾਧੀ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਤੋਂ ਅਸੀਂ ਕੈਸ਼ ਦੀ ਰਿਕਵਰੀ ਕੀਤੀ ਹੈ ਤੇ ਵੈਪਨਸ ਨੇ ਜਿਹੜੇ ਉਹ ਰਿਕਵਰ ਕੀਤੇ ਗਏ ਨੇ। ਉਹਨਾਂ ਬਾਰੇ ਮੈਂ ਕੁਝ ਜਾਣਕਾਰੀ ਦੇਣਾ ਚਾਹੂੰਗੀ। ਸਭ ਤੋਂ ਪਹਿਲਾਂ ਜਿਹੜਾ ਹੈਗਾ ਰਵਿੰਦਰਪਾਲ ਸਿੰਘ ਏਲੀਅਸ ਘੋੜਾ, ਇਹ ਸੀ ਕੈਟੇਗਰੀ ਗੈਂਗਸਟਰ ਹੈਗਾ ਪਟਿਆਲੇ ਜ਼ਿਲ੍ਹੇ ਦਾ। ਇਹ 7 ਪਰਚਿਆਂ ਦੇ ਵਿੱਚ ਭਗੌੜਾ ਹੈ ਤੇ ਕ੍ਰਿਮੀਨਲ ਹਿਸਟਰੀ ਹੈਗੀ ਹੈ ਇਸ ਬੰਦੇ ਦੀ ਤੇ ਇਸ ਨੂੰ ਅਸੀਂ ਅਰੈਸਟ ਕੀਤਾ ਗਿਆ ਹੈ ਇਸ ਕੇਸ ਦੇ ਵਿੱਚ। ਸੈਕਿੰਡ ਜਿਹੜਾ ਹੈਗਾ ਸੰਦੀਪ ਨਾਮ ਦਾ ਬੰਦਾ ਹੈ, ਇਹ ਬਰਨਾਲੇ ਦਾ ਬੰਦਾ ਹੈ ਤੇ ਇਹਦੇ ਤੇ 2 ਪਰਚੇ ਹੈ। ਤੇ ਇਸ ਦੇ ਨਾਲ ਹੀ ਜਿਹੜਾ ਤੀਜਾ ਬੰਦਾ ਅਰੈਸਟ ਕੀਤਾ ਗਿਆ, ਉਹਦਾ ਨਾਮ ਹੈ ਸੰਜੀਵ ਸਿੰਘ, ਇਹਦੇ ਤੇ ਪਹਿਲਾਂ ਇੱਕ ਪਰਚਾ ਹੈ। ਜਿਹੜਾ ਰਵਿੰਦਰਪਾਲ ਸਿੰਘ ਹੈ, ਇਹਦੇ ਤੇ ਮਰਡਰ ਦੇ ਵੀ ਪਰਚੇ ਨੇ, NDPS ਦੇ ਵੀ ਪਰਚੇ ਨੇ, ਲੁੱਟ ਦੇ ਵੀ ਪਰਚੇ ਨੇ ਤੇ ਆਰਮਡ ਗੈਂਗਸ ਦੇ ਵੀ ਪਰਚੇ ਨੇ ਇਹਦੇ ਤੇ। ਤੇ ਇਸ ਤਰੀਕੇ ਨਾਲ ਇਹ ਜਿਹੜੀ ਪੂਰੀ ਸਾਜ਼ਿਸ਼ ਹੈ, ਇਹ ਇਸ ਨੂੰ ਫਤਿਹਗੜ੍ਹ ਸਾਹਿਬ ਪੁਲਿਸ ਨੇ, ਮੰਡੀਗੜ੍ਹ ਗੋਬਿੰਦਗੜ੍ਹ ਪੁਲਿਸ ਤੇ ਸਾਡੀ CIA ਦੀ ਟੀਮ ਨੇ ਐਕਸਪੋਜ਼ ਕੀਤਾ ਹੈ। ਤੇ ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਜੋ ਇਸ ਸਾਜ਼ਿਸ਼ ਦੇ ਵਿੱਚ ਹੋਰ ਰਿਮੇਨਿੰਗ ਬੰਦੇ ਨੇ, ਉਹਨਾਂ ਨੂੰ ਸਾਡੇ ਵੱਲੋਂ ਟਰੇਸ ਕਰ ਦਿੱਤਾ ਗਿਆ ਹੈ ਤੇ ਜਲਦ ਹੀ ਉਹਨਾਂ ਨੂੰ ਅਰੈਸਟ ਕਰਕੇ ਜੋ ਕਾਨੂੰਨੀ ਪ੍ਰਕਿਰਿਆ ਹੈ ਉਹਨਾਂ ਨੂੰ ਉਹਦੇ ਹਵਾਲੇ ਕੀਤਾ ਜਾਏਗਾ।
ਇਹ ਜਿਹੜੇ ਚਾਰ ਬੰਦੇ ਤੁਸੀਂ ਦੱਸੇ ਆ, ਇਸ ਤੋਂ ਇਲਾਵਾ ਵੀ ਕੁਝ ਬੰਦੇ ਹੈਗੇ ਨੇ ਇਹਨਾਂ ਦੇ ਇਸ ਗਰੁੱਪ ਦੇ ਵਿੱਚ ਅਟੈਚ ਹੋਏ ਹੋਏ?
ਜੀ ਜੀ ਜੀ, ਇਹਦੇ ਨਾਲ ਹੋਰ ਵੀ ਅਟੈਚਡ ਹੈ, ਪਰ ਕਿਉਂਕਿ ਸਾਡੀ ਤਫਤੀਸ਼ ਦੀ ਸੀਕ੍ਰੇਸੀ ਹੈ, ਇੱਕ ਮਰਿਆਦਾ ਹੈ, ਇਸ ਕਰਕੇ ਹਜੇ ਅਸੀਂ ਉਸ ਚੀਜ਼ ਨੂੰ ਐਟ this stage ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਪਰ ਜੋ ਵੀ ਇਹਦੇ ਨਾਲ ਹੋਰ ਬੰਦੇ ਐਸੋਸੀਏਟਿਡ ਸੀਗੇ, ਉਹਨਾਂ ਨੂੰ ਅਸੀਂ ਟਰੇਸ ਕਰਕੇ ਨਾਮਜ਼ਦ ਕੀਤਾ ਹੈ।
ਟੋਟਲ ਕਿੰਨੇ ਆ ਜੀ ਇਹਦੇ 'ਚ?
ਟੋਟਲ ਕੈਸ਼ ਕਿੰਨੀ ਲੁੱਟ ਸੀ ਤੇ ਕਿੰਨੀ ਬਰਾਮਦ ਹੋਈ?
ਕੈਸ਼ ਦੀ ਰਿਕਵਰੀ ਕਿੰਨੀ ਹੋਈ?
38,60,000 ਦੀ ਰਿਕਵਰੀ ਹੋਈ ਹੈ ਜੀ।
ਲੁੱਟ ਕਿੰਨੇ ਦੀ ਸੀ?
50 ਲੱਖ ਦੀ ਲੁੱਟ ਸੀ। ਤੇ ਹੋਰ ਜਿਹੜੇ ਬੰਦੇ ਹਜੇ ਭਗੌੜੇ ਨੇ, ਉਹਨਾਂ ਨੂੰ ਕਰਕੇ ਅਰੈਸਟ ਕਰਕੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਬਾਕੀ ਰਿਕਵਰੀ ਵੀ ਜਿਹੜੀ ਕੈਸ਼ ਦੀ ਉਹ ਕਰਾਂਗੇ।
ਜਿਹੜਾ ਮੋਟਰਸਾਈਕਲ ਯੂਜ਼ ਕੀਤਾ ਜੀ ਇਹਨਾਂ ਨੇ, ਉਹਦੀ ਕੀ ਹਿਸਟਰੀ ਹੈ?
ਮੋਟਰਸਾਈਕਲ ਦਾ ਜਿਹੜਾ ਹੈਗਾ ਕਿ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਿਹੜੀ ਗੱਡੀ 'ਚ ਭੱਜ ਰਹੇ ਸੀਗੇ ਜਿਨ੍ਹਾਂ ਨੇ ਅਪਰਾਧ ਕਰਨ ਤੋਂ ਬਾਅਦ, ਉਹ ਗੱਡੀ ਅਸੀਂ ਜਿਹੜੀ ਵਰਨਾ ਗੱਡੀ, ਉਹ ਅਸੀਂ ਰਿਕਵਰ ਕਰ ਲਈ ਹੈ।
ਇਹ ਜਦੋਂ ਤੋਂ CCTV footage ਦੇ ਵਿੱਚ ਤੁਸੀਂ ਲਿਆ, ਉਸ ਟਾਈਮ ਤੇ ਇਹ ਮੋਟਰਸਾਈਕਲ ਤੇ ਸਵਾਰ ਹੋ ਕੇ ਨਿਕਲੇ ਨੇ?
ਜੀ, ਮੈਨੂੰ ਪਤਾ ਜੀ ਉਸ ਗੱਲ ਦਾ, ਉਸ ਚੀਜ਼ ਉਹ that is a part of investigation ਜੀ।
ਓਕੇ।
ਜੀ।
ਇਹਦਾ ਵੀ ਰਿਕਾਰਡ ਹੈ ਕ੍ਰਿਮੀਨਲ ਰਜਿਸਟਰ ਕਰਨ ਦਾ ਪਹਿਲਾਂ ਕੀਤਾ ਹੋਇਆ?
ਨਹੀਂ, ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਪਰ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਤਕਰੀਬਨ ਪਿਛਲੇ 4 ਸਾਲਾਂ ਤੋਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਕੰਮ ਕਰ ਰਿਹਾ ਸੀਗਾ।
ਇੱਕ ਫਰਮ ਗਿਆ ਸੀ 4 ਸਾਲ ਤੋਂ?
ਨਹੀਂ, ਇਹ ਵੱਖ-ਵੱਖ ਫਰਮਾਂ 'ਚ ਕੰਮ ਕਰ ਰਿਹਾ ਸੀਗਾ, ਉਹਨਾਂ ਦੇ ਗੁਆਂਢ 'ਚ ਕੰਮ ਕਰ ਰਿਹਾ ਸੀਗਾ।
ਹੁਣ ਵੀ ਉਹਨਾਂ ਦੇ ਗੁਆਂਢ ਕੰਮ ਕਰ।
ਤੇਜ਼ ਚੈਨਲ ਦੇ ਲਈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।